ਹਾਂਜੀ ਬਾਈ ਜੀ, ਕੀ ਨਾਂ ਕੀ ਆਪਣਾ, ਕਿਹੜਾ ਪਿੰਡ ਹੈ ਤੇ ਕੀ ਮਸਲਾ ਕੀ ਹੈ ਜੀ?
ਮੇਰਾ ਨਾਮ ਜੀ ਮਨਜੀਤ ਸਿੰਘ ਹੈ ਜੀ, ਪਿੰਡ ਤਾਮਕੋਟ ਹੈ ਜੀ ਤੇ ਸੀਨੀਅਰ ਸੈਕੰਡਰੀ ਸਕੂਲ ਦਾ ਮੈਂ ਚੇਅਰਮੈਨ ਰਿਹਾ ਜੀ। ਤੇ ਇਹ ਅਸੀਂ ਪਿੰਡ ਨੂੰ ਜੀ 2 ਕਿੱਲੇ ਜਗ੍ਹਾ ਦਿੱਤੀ ਸੀਗੀ। ਉਦੋਂ ਕਾਂਗਰਸ ਸਰਕਾਰ ਸੀ ਜੀ, ਸਾਡੇ malout ਦਾ ਐਮਐਲਏ ਭੱਟੀ ਸੀਗਾ ਜੀ ਉਦੋਂ। ਇਹ ਪਿੰਡ ਨੂੰ ਪਾਰਕ ਵਾਸਤੇ, ਪਿੰਡ ਦੀ ਸਹੂਲਤ ਵਾਸਤੇ ਅਸੀਂ 2 ਕਿੱਲੇ ਜਗ੍ਹਾ ਛੱਡਤੀ ਸੀ ਵੀ ਉਹਨਾਂ ਦੇ ਪਾਰਕ ਬਣਾਉਣਾ। ਤੇ ਇਹ ਗੱਲ ਨੂੰ ਜੀ 7-8 ਸਾਲ ਹੋ ਗਏ, ਪ੍ਰੋਪਰ ਇਹਦਾ ਕੰਮ ਨਹੀਂ ਹੋਇਆ ਜੀ। ਤੇ ਆਹ ਤੁਸੀਂ ਵੇਖੀ ਜਾਂਦੇ ਵੀ ਅੱਜ ਜੋ ਦਰਖਤ ਦੇ ਵਿੱਚ ਪਹਾੜੀ ਕਿੱਕਰਾਂ ਨੇ ਕਬਜ਼ਾ ਕੀਤਾ ਤੇ ਇਹਦੇ 'ਚ ਕੋਈ ਪਿੰਡ ਦਾ ਨਿਕਾਸ ਜਿਹੜਾ ਪਾਣੀ ਆ ਉਹ ਸਾਰਾ ਇੱਥੇ ਗਲੀਆਂ ਨਾਲੀਆਂ ਦੇ ਇਹਦੇ ਵਿੱਚ ਆ ਕੇ ਖੜਦਾ ਜੀ। ਅਸੀਂ ਇਹੀ ਆਨੇ ਆ ਜੀ, ਪ੍ਰੋਪਰ ਇਹਦੀ ਕਾਰਵਾਈ ਕਰਕੇ ਵੀ ਇਹਦੀ ਜਾਂਚ ਕੀਤੀ ਜਾਵੇ ਵੀ ਇਹ ਸਾਡਾ ਜਿਹੜਾ ਪ੍ਰੋਜੈਕਟ ਸੀ ਪਾਰਕ ਦਾ ਵੀ ਇਹ ਸਿਰੇ ਕਿਉਂ ਨਹੀਂ ਚੜਿਆ। ਵੀ ਸਾਡੀ ਇਹ ਹੁਣ ਵੀ ਸਾਡੇ ਡਾਕਟਰ ਬਲਜੀਤ ਕੌਰ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਇਹਦੀ ਪ੍ਰੋਪਰ ਜਾਂਚ ਕਰਾਈ ਜਾਵੇ। ਜੋ ਅਧਿਕਾਰੀ ਇਹਦੇ ਵਿੱਚ ਦੋਸ਼ੀ ਪਾਏ ਜਾਂਦੇ ਆ ਉਹਨਾਂ ਨੂੰ ਉਹਦੇ ਵਿੱਚ ਜਿਹੜਾ ਕੋਈ ਦੋਸ਼ੀ ਪਾਈ ਜਾਂਦਾ ਉਹ 'ਤੇ ਕਾਰਵਾਈ ਹੋਵੇ। ਵੀ ਇਹ ਸਾਡੇ ਪਿੰਡਾਂ ਦੇ ਸਹੂਲਤ ਵਾਸਤੇ ਜਿਹੜੇ ਪਾਰਕ ਸੀਗੇ, ਇਹ ਪਾਰਕ ਨਹੀਂ ਇੱਕ, ਇਹ ਤਾਂ ਜੀ ਪਹਾੜੀ ਕਿੱਕਰਾਂ ਦਾ ਕਬਜ਼ਾ, ਇੱਥੇ ਕੋਈ ਬੰਦਾ ਨਹੀਂ ਵੜਦਾ ਜੀ। ਇੱਥੇ ਐਰ ਗੈਰ ਜੋ ਵੀ ਹੈ, ਚੋਰ ਆ ਜਾਂ ਇਹ ਜਿਹਾ ਸਿਸਟਮ ਆ ਜਾਂ ਲੁੱਕ ਬਣੀ ਆ। ਅੱਡੇ ਤੇ ਵੀ ਇੱਥੇ ਸਵਾਰੀਆਂ ਬਹਿੰਦੀਆਂ, ਉਹਨਾਂ ਨੂੰ ਵੀ ਖਤਰਾ ਹੁੰਦਾ ਵੀ ਇੱਥੇ ਕੀ ਪਤਾ ਵੀ ਇਸ ਵੇਲੇ ਵੀ ਝਾੜ ਬਣੇ, ਕੌਣ ਹੋ ਸਕਦਾ ਇਹਦੇ 'ਚ। ਵੀ ਸਾਡੀ ਇਹੀ ਬੇਨਤੀ ਹੈ ਵੀ ਇਹਦਾ ਪ੍ਰੋਪਰ ਜਾਣਕਾਰੀ ਕਰਕੇ ਇਹਦਾ ਵੀ ਸਾਡਾ ਹੱਲ ਕੀਤਾ ਜਾਵੇ।
ਕਿੰਨਾ ਕੁ ਟਾਈਮ ਇਹਦਾ ਕੰਮ ਚੱਲਿਆ ਸੀਗਾ, ਕੀ ਕੁਛ ਬਣਿਆ ਮਤਲਬ ਜੀ?
ਇਹਦਾ ਜੀ 20 ਕੁ ਦਿਨ ਕੰਮ ਚੱਲਿਆ ਜੀ, ਇਹਦੀ ਚਾਰ ਦੀਵਾਰੀ ਹੋਈ ਆ, ਤੁਹਾਡੇ ਕੋਲ ਹੀ ਹੈ ਜੋ ਕੁਝ ਹੋਇਆ ਇਹੀ ਹੋਇਆ, ਜਾਂ ਕੋਈ ਆਹ ਇੱਕ ਦੋ ਆਹ ਝੋਪੜੀਆਂ ਜਿਹੀਆਂ ਪਾਈਆਂ, ਇਸ ਤੋਂ ਉੱਤੇ ਕੰਮ ਨਹੀਂ ਹੋਇਆ ਜੀ।
ਕੋਈ ਬਾਅਦ ਚ ਕੋਈ ਪਤਾ ਪੁਤਾ ਕੀਤਾ ਕੋਈ ਪੰਚਾਇਤ ਰਾਹੀਂ, ਕੋਈ ਪੰਚਾਇਤ ਨੇ ਕੋਈ ਹੋਰ?
ਨਹੀਂ ਜੀ, ਨਾ ਤਾਂ ਕੋਈ ਇਹਦੀ ਪੰਚਾਇਤ ਨੇ ਕਾਰਵਾਈ ਕੀਤੀ ਹੈ ਮਗਰ, ਤੇ ਇਹ ਸ਼ਾਇਦ ਜੀ ਸਾਡਾ ਨਰੇਗਾ 'ਚ ਸੀਗਾ ਇਹ ਕੰਮ। ਇਹਦੀ ਵੀ ਨਰੇਗਾ ਦੇ ਜਿਹੜੇ ਅਧਿਕਾਰੀ ਸੀ ਉਹਨਾਂ ਤੋਂ ਇਹਦੀ ਪੁੱਛ ਪੜਤਾਲ ਕਰਕੇ ਵੀ ਸਾਡਾ ਕੰਮ ਇਹ ਸਿਰੇ ਚੜਾਇਆ ਜਾਵੇ।
ਹਾਂ ਬਾਈ ਜੀ, ਕੀ ਨਾਂ ਕੀ?
ਮੈਂ ਰਿਸ਼ਪਾਲ ਸਿੰਘ, ਮੈਂਬਰ, ਪਿੰਡ ਵਾਸੀ ਤਾਮਕੋਟ। ਇਹ ਜੀ ਪਾਰਕ ਸੀ ਸਾਡਾ ਜਿਹੜਾ, ਇਹ ਬਹੁਤ ਚਿਰ ਦਾ ਅਧੂਰਾ ਪਿਆ ਹੈ। ਇਹਨੂੰ ਜਦੋਂ ਪਹਿਲੀ ਪੰਚਾਇਤ ਸੀ, ਇਸ ਪੰਚਾਇਤ ਤੋਂ ਪਹਿਲਾਂ, ਉਦੋਂ ਪ੍ਰਬੰਧਕ ਲੱਗੇ ਚ ਇਹ ਮਨਜ਼ੂਰ ਹੋ ਗਿਆ ਸੀ। ਇਹ ਪ੍ਰਬੰਧਕ ਦੇ ਵਿੱਚ ਇਹਨੂੰ ਵਲਣਾ ਸ਼ੁਰੂ ਹੋ ਗਿਆ।
ਮੁੜ ਕੇ ਪੰਚਾਇਤ ਬਣ ਗਈ ਤੇ ਉਹ ਪ੍ਰਬੰਧਕ ਜਿਹੜੇ ਸੀ ਉਹ ਭੱਜ ਭੁੱਜ ਗਏ, ਜਿਹੜੇ ਵੀਡੀਓ ਸੈਕਟਰੀ ਸਾਰੇ। ਇੱਕ ਵਾਰੀ ਚੰਡੀਗੜ੍ਹ ਤੋਂ ਟੀਮ ਵੀ ਆਈ ਸੀ, ਮੈਂ ਉਹਨਾਂ ਨੂੰ ਵੀ ਮੌਕਾ ਤੇ ਵਿਖਾਇਆ ਸੀ ਇੱਥੇ ਲਿਆ ਕੇ ਵੀ ਆਹ ਸਾਡੇ ਪਾਰਕ ਦਾ ਵੇਖੋ ਕੀ ਹਾਲ ਹੈ। ਉਹ ਵੀ ਸਾਡੇ ਕੋਲ ਕੋਲ ਤੋਂ ਮਿੱਟੀ ਝਾੜ ਕੇ ਉੱਠ ਜਾਂਦੇ ਆ। ਆਰਟੀਆਂ ਪਾ ਪਾ ਕੇ ਜੇ ਸ਼ਾਇਦ ਮੈਂ ਘਰੇ ਜਾ ਵੜਾਂ ਤਾਂ ਜੇਬਾਂ ਭਰੀਆਂ ਪਈਆਂ ਮੇਰੀਆਂ ਆਰਟੀ ਡੀਸੀ ਸਾਹਿਬ ਦੇ, ਡੀਸੀ ਦੇ, ਦੋਵਾਂ ਡੀਸੀਆਂ ਦੇ, ਆਪਣੇ ਏਪੀਓ ਦੇ, ਡੀਡੀਪੀਓ ਦੇ, ਸਾਰਿਆਂ ਦੇ ਅਸੀਂ ਜਾ ਜਾ ਕੇ ਸ਼ੱਕੀ ਹੋ ਕੇ ਜਾ ਕੇ ਬਹਿ ਗਏ ਸੀ ਕਿ ਵੀ ਨਹੀਂ ਸੁਣਾਈ ਹੁੰਦੀ। ਇੱਕ ਵਾਰੀ ਲਿਆਂਦੇ ਸੀ ਅਸੀਂ, ਉਹਦੇ ਚ ਉਹਨਾਂ ਨੇ 40 ਕੁ ਟਰਾਲੀਆਂ ਪਾ ਕੇ ਇਹਦੇ ਚ ਮਿੱਟੀ ਦੀਆਂ, ਤੇ ਫਿਰ ਸਾਨੂੰ ਉਹ ਅੱਗੇ ਮੈਂ ਬਦਲ ਗਿਆ ਇੱਥੋਂ, ਅਸੀਂ ਉਹਨੂੰ ਬਦਲੀ ਕਰਾ ਕੇ ਵੀ ਲਿਆਂਦੀ ਵੀ ਤੂੰ ਸਾਡਾ ਇਹਨੂੰ ਨਰੇਗਾ ਚ ਸੀਗੇ, ਨਰੇਗਾ ਸੀ ਬਦਲੀ ਕਰਵਾ ਕੇ ਵੀ ਲਿਆਂਦੀ ਅਸੀਂ ਕਿ ਵੀ ਤੂੰ ਸਾਡਾ ਕੰਮ ਚਲਾ। ਉਸ ਪਿੰਡ ਵਾਲੇ ਮੁੰਡੇ ਹੁੰਦੇ ਆ ਵਿਰੋਧੀ ਸੀ ਉਹਦੇ, ਅਸੀਂ ਆਖਿਆ ਤੂੰ ਆਪਦੇ ਭਰਾ ਨੂੰ ਲਿਆ, ਉਹਦਾ ਭਰਾ ਵੀ ਸੈਕਟਰੀ ਆ, ਉਹ ਵੀ ਸੈਕਟਰੀ ਆ, ਉਹਨੇ ਆਪਦਾ ਭਰਾ ਘੱਲਤਾ, ਉਹਨੇ ਭਰਾ ਘੱਲਿਆ ਸਾਨੂੰ 60 ਕੁ ਟਰਾਲੀਆਂ 100 ਪਾਤੀ ਉਹ ਜੀ। ਇਸ ਗੱਲ ਦਾ ਸਾਨੂੰ ਨਹੀਂ। ਤੇ ਆਹ ਵੇਖ ਲਓ ਕੀ ਹਾਲ ਆ, ਕਿੱਕਰਾਂ ਖੜੀਆਂ ਪਹਾੜੀ ਵਿੱਚ ਪਸ਼ੂ ਫਿਰਦੇ ਆ, ਤੇ ਅਸੀਂ ਤਾਂ ਥਾਂ 4 ਕਿੱਲੇ ਆਹ ਛੱਡੀ ਬੈਠੇ, 4 ਉਹ ਛੱਡੀ ਬੈਠੇ, ਆਹ ਕੁਛ ਹੋਈ ਜਾਂਦਾ ਸਾਡੇ ਨਾਲ।
ਜੇ ਪਿੰਡ ਦੇ ਨਾਲ ਜਿਹੜੇ ਪੰਚਾਇਤੀ ਜ਼ਮੀਨ ਕਰੀ ਹੈ, ਇਹ ਵੀ ਲੱਖਾਂ ਰੁਪਏ ਦੀ ਬੇਕਾਰ ਕਰਤੀ ਨੇ।
ਉਹ ਬੇਕਾਰ ਜੀ, ਬੇਕਾਰ ਆ, ਪਲਾਟਾਂ ਵਾਲਾ ਥਾਂ ਸੀ ਸਾਡਾ, ਤੇ ਇਹਦੇ ਵਿੱਚ ਜੀ ਇੱਥੇ ਬਣਿਆ ਸੀਗਾ, ਇਹਦੇ ਵਿੱਚ ਬਣਨਾ ਸੀ ਤਲਾਈ ਇੱਕ ਬੱਚਿਆਂ ਦੇ ਖੇਡਣ ਵਾਸਤੇ, ਛੋਟੀਆਂ ਕਿਸ਼ਤੀਆਂ ਛੱਡਣ ਵਾਸਤੇ। ਇਹਦਾ ਨਮੂਨਾ ਜੇ ਵੇਖਣਾ ਵੀ ਬਹੁਤ ਤਕੜਾ ਸੀ ਸਿਸਟਮ ਇਹਦਾ, 2 ਕਰੋੜ ਦਾ ਬਸ ਕੰਮ ਸੀ, ਪਰ ਖਾ ਕੇ ਪਤਾ ਨਹੀਂ ਕਿੰਨੇ ਖਾ ਗਏ ਕਿੰਨੇ ਨਹੀਂ, ਸਾਨੂੰ ਹਿਸਾਬ ਹੀ ਨਹੀਂ ਦਿੱਤਾ ਕਿਸੇ ਨੇ।
ਹਾਂ ਬਾਈ, ਕੀ ਨਾਂ ਆਪਣਾ ਤੇ ਕੀ ਕਹਿਣਾ ਚਾਹੋਗੇ ਪਾਰਕ ਜਿਹੜੇ ਬਾਰੇ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ, ਪਿੰਡ ਮੇਰਾ ਤਾਮਕੋਟ ਹੈ। ਤੇ ਸਾਡੇ ਜੀ ਇਹ ਗਰਾਊਂਡ ਦਾ, ਸਕੂਲ ਦਾ ਗਰਾਊਂਡ ਸੀਗਾ ਇਹ, ਇਹਦੀ ਗ੍ਰਾਂਟ ਆਈ ਸੀ ਘੱਟੋ ਘੱਟ ਜੀ 50-60 ਲੱਖ ਰੁਪਈਆ। ਇਹਦੇ ਤੇ ਜੋ ਵੀ ਮਟੀਰੀਅਲ ਲੱਗਿਆ ਸਾਰਾ ਇਹ ਮਾੜਾ ਹੀ ਲੱਗਿਆ ਜੀ, ਤੇ ਇਹਦਾ ਕੰਮ ਜਿਹੜਾ ਹੈਗਾ ਠੱਪ ਹੋ ਗਿਆ ਜੀ। ਇਹਦਾ ਜੋ ਪੈਸਾ ਸੀਗਾ ਉਹਦੀ ਜਾਂਚ ਕੀਤੀ ਜਾਵੇ, ਕਿਵੇਂ ਪੈਸਾ ਕਿਹਨੇ ਖਾਧਾ, ਕੀ ਹੋਇਆ ਜੀ, ਸਾਰੀ ਇਹਦੀ ਪੜਤਾਲ ਹੋਣੀ ਚਾਹੀਦੀ ਹੈ। ਬਸ ਇਹੀ ਅਸੀਂ ਬੇਨਤੀ ਕਰਦੇ ਹਾਂ ਜੀ।
ਕਦੋਂ ਕੁ ਮਤਲਬ ਬਣਨ ਲੱਗਿਆ ਸੀਗਾ? ਪਿੰਡ ਨੇ ਕੀ ਮਤਲਬ ਮੰਗ ਕੀਤੀ ਸੀਗੀ ਵੀ ਪਾਰਕ ਵਾਸਤੇ ਤੇ ਜੇ ਬਣ ਜਾਂਦਾ ਤਾਂ ਕੀ ਸਹੂਲਤਾਂ ਹੋਣੀਆਂ ਸੀ?
ਇਹ ਸਹੂਲਤਾਂ ਹੋਣੀਆਂ ਸੀ ਜੀ, ਬੱਚਿਆਂ ਨੇ ਖੇਡਿਆ ਕਰਨਾ ਸੀਗਾ ਜੀ ਇੱਥੇ, ਸ਼ਾਮ ਨੂੰ ਜਾਂ ਸੁਬਾਹ ਡਿਊਟੀ ਲਾਇਆ ਕਰਨੀ ਸੀਗੀ। ਤੇ ਹੁਣ ਇੱਥੇ ਹੀ ਆ ਨਸ਼ਿਆਂ ਦਾ ਬਣਿਆ ਪਿਆ ਜੀ ਸਾਰਾ, ਇਹ ਲੁੱਕ ਬਣੀ ਪਈ ਆ, ਚੋਰ ਚੁੱਕੇ ਆ ਕੇ ਇੱਥੇ ਬਹਿੰਦੇ ਆ ਜੀ। ਤੇ ਬਾਕੀ ਇਹ ਜੀ 2018 ਦੀ ਗੱਲ ਆਈ, 18 ਦੇ ਵਿੱਚ ਆਈ ਸੀ ਗ੍ਰਾਂਟ ਇਹਦੀ। ਉਦੋਂ ਬਾਅਦ ਦੇ ਵਿੱਚ ਇਹਦਾ ਕੰਮ 20 ਕੁ ਦਿਨ ਕੰਮ ਚੱਲਿਆ, ਉਦੋਂ ਬਾਅਦ ਦੇ ਵਿੱਚ ਇਹਦਾ ਕੋਈ ਕੰਮ ਨਹੀਂ ਚੱਲਿਆ ਜੀ।
ਕੋਈ ਨਹੀਂ।
ਹਾਂਜੀ, ਆਹੀ।
ਹੋਰ ਕੋਈ ਕਦੇ ਵੀਡੀਓ ਨਾਲ ਗੱਲਬਾਤ ਹੋਈ ਕਿਸੇ ਨੇ ਇਸ ਬਾਰੇ ਕੋਈ?
ਬਥੇਰਾ ਗਏ ਸੀ ਵੀਡੀਓ ਕੋਲੇ ਵੀ, ਕਿਸੇ ਨੇ ਸਾਨੂੰ ਨਿਆਂ ਨਹੀਂ ਦਿੱਤਾ ਜੀ।
ਆਰਟੀਆਂ ਪਾ ਕੇ ਡੀਸੀ ਚ ਪਾਈਆਂ ਆਰਟੀਆਂ।
ਤੇ ਅਸੀਂ ਅਰਜ਼ੀਆਂ ਜੀ ਡੀਸੀ ਤੱਕਰ ਤੇ ਸਾਰਿਆਂ ਤੱਕਰ ਪਾਈਆਂ ਸੀਗੀਆਂ, ਕੋਈ ਸੁਣਵਾਈ ਨਹੀਂ ਹੋਈ ਜੀ, ਕੋਈ ਕੁਝ ਨਹੀਂ ਹੋਇਆ ਜੀ। ਬੀਡੀਓ ਕੋਲੇ ਵੀ ਗਏ ਸੀਗੇ, ਡੀਡੀਪੀਓ ਕੋਲੇ ਵੀ ਗਏ ਸੀ, ਸਾਰਿਆਂ ਕੋਲੇ ਅਸੀਂ ਜਾ ਆਏ ਹਾਂ ਜੀ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਪਿੰਡਾਂ 'ਚ ਜੋ ਉਹਨਾਂ ਨੇ ਪਿਛਲੀ ਸਰਕਾਰ ਸੀ ਉਸ ਟਾਈਮ ਜਿਹੜੇ ਕੰਮ ਸ਼ੁਰੂ ਕੀਤੇ ਸੀਗੇ ਉਹ ਅਜੇ ਵੀ ਉਵੇਂ ਬੰਦ ਹੀ ਪਏ ਆ। ਜੇ ਮੰਨ ਲਓ ਤਾਮਕੋਟ ਜਦੋਂ ਪਾਰਕ ਬਣਨਾ ਸੀ ਲੱਖਾਂ ਦੀ ਕਰੋੜਾਂ ਦੀ ਜਾਇਜ਼ ਲਾਗਤ ਨਾਲ, ਉਹ ਬਿਲਕੁਲ ਖੰਡਰ ਹੋ ਗਏ, ਕੋਈ ਕੰਮ ਦੁਬਾਰਾ ਚਾਲੂ ਨਹੀਂ ਹੋਇਆ, ਕੋਈ ਇਨਕੁਆਇਰੀ ਨਹੀਂ ਹੋਈ ਉਹਨਾਂ ਦੀ। ਕੀ ਮਤਲਬ ਬਾਰੇ?
ਜਿਹੜੇ ਸਾਡੇ ਮੇਰੇ ਦਿੱਤੇ ਹੋਏ ਫੰਡ ਸੀ।
ਨਹੀਂ, ਪਿਛਲੀ ਸਰਕਾਰ ਤੋਂ ਜਿਹੜੇ ਅਧੂਰੇ ਪਏ ਜੀ।
ਦੇਖੋ, ਇਨਕੁਆਇਰੀ ਅਸੀਂ ਜਿੱਥੇ ਕਿਤੇ ਸਾਨੂੰ ਲੋਕਾਂ ਨੇ ਸ਼ਿਕਾਇਤ ਕੀਤੀ ਹੈ, ਮੈਂ ਇਨਕੁਆਇਰੀ ਦੇ ਹੁਕਮ ਉਦੋਂ ਹੀ ਜਾਰੀ ਕਰ ਦਿੱਤੇ ਆ। ਪਰ ਜੇਕਰ ਆਪਾਂ ਨੂੰ ਕਿਸੇ ਪਾਰਟਿਕੂਲਰ ਜਗ੍ਹਾ ਤੇ ਲੱਗਦਾ ਵੀ ਪੈਸੇ ਮਿਲੇ ਸੀ ਤੇ ਉਹ ਨਹੀਂ ਲਗਾਏ ਗਏ, ਤਾਂ ਉਹਦੇ ਤੇ ਆਪਾਂ ਇਨਕੁਆਇਰੀ ਕਰਾ ਲਵਾਂਗੇ।
ਤਾਮਕੋਟ ਪਿੰਡ ਦੇ ਵਿੱਚ ਨਾ ਅੱਧਾ ਜਿਹੜਾ ਪਾਰਕ ਬਣਿਆ ਹੋਇਆ ਹੈ ਲੱਖਾਂ ਦੀ ਲਾਗਤ ਨਾਲ, ਉਹ ਖੰਡਰ ਬਣ ਗਿਆ, ਦੁਬਾਰਾ ਝਾੜੀਆਂ ਖੜੀ ਹੈ। ਤੁਹਾਡੇ ਤੱਕ ਵੀ ਮੰਗ ਕੀਤੀ ਸੀ, ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਕਾਰਵਾਈ ਜ਼ਰੂਰ ਚੱਲ ਰਹੀ ਹੈ, ਪਰ ਉਹ ਕਿੱਥੇ ਖੜੀ ਹੈ ਇਹ ਮੈਂ ਤੁਹਾਨੂੰ ਜਲਦ ਦੱਸ ਦਵਾਂਗੀ।
ਠੀਕ।